ਅਜੇ ਖੜਮੀ ਲੱਤ ਨਾਲ ਖੜਾ ਨਹੀਂ ਇਹ।
ਹਾਂਜੀ ਡਾਕਟਰ ਸਾਹਿਬ, ਵਾਲੀ।
ਮਿਲਣ ਨੂੰ ਮਿਲਣ ਨੂੰ ਵੀ ਹੈ।
ਲਾ ਤੂੰ ਲਾ, ਮੈਂ ਕੀ ਲਾਵਾਂ? ਪੰਤਾਲੀ ਇੰਚ ਬੱਕਰਾ ਬਈ, ਪੰਤਾਲੀ।
ਪੰਤਾਲੀ ਹੈ, ਵੇਖ ਲੈ, ਸਮਾਰ ਕੇ ਵੇਖ ਲੈ।
ਆ ਲੈ ਬਈ,
ਸਿੱਧਾ ਖਿਲਾਰ ਬਈ, ਸਿੱਧਾ ਖਿਲਾਰ ਮਗਲੀ ਲੱਤ ਤੋਂ।
ਆ ਲੈ, ਆ ਲੈ, ਆ ਲੈ।
ਸਹੀ
ਓਏ ਥੋੜਾ ਜਿਹਾ ਉਹ ਹੱਥ ਆਹ ਪੈਰ
ਕੋਈ ਬੰਦਾ ਆ ਜਾਓ।
ਹਾਂ, ਪਹਿਲੇ ਤੇ ਲੰਮਾ ਖੜਾ ਹੈ।
ਪੈਰ ਅੱਗੇ ਅੱਗੇ ਕਰ ਲੋ।
ਹਾਂ, ਇਹ ਹੁਣ ਹੁਣ ਵੇਖ, ਹੁਣ ਕਰ, ਹੁਣ ਕਰ, ਹੁਣ ਵੇਖ
ਖੜ ਜਾ, ਖੜ।
ਟੋਪੀ ਨਾ ਲਾ ਰਾਜੂ, ਟੋਪੀ ਨਾ ਲਾ।
ਪੂਰਾ ਆ ਪੂਰਾ ਸੱਚ ਕਰਕੇ ਐ ਇਕੱਠੀਆਂ ਕਰਕੇ।
ਪੈਰ ਨਾ ਲਾ, ਹੱਥ ਨਾਲ।
ਸਹੀ ਕਰ ਪੈਰ ਓਏ ਆ, ਇਹ ਆ ਗਿਆ, ਦੇਖ ਲਓ ਬਈ।
ਛਿਆਲੀ।
ਚੱਲ ਛਿਆਲੀ ਲਾ ਲੈ ਯਾਰ।
ਛਿਆਲੀ ਇੰਚ ਹੈ ਜੀ।
ਛਿਆਲੀ ਹੈਗਾ, ਛਿਆਲੀ ਇੰਚ ਹੈਗਾ। ਉਹ ਬਈ ਯਾਰ ਦੇਖ ਲਾ, ਇੱਧਰ ਵੀ ਦੇਖ ਤੂੰ, ਇੱਥੇ ਖੜਦਾ
ਚੰਗਾ ਬੱਕਰਾ ਯਾਰ, ਬਹੁਤ ਬਹੁਤ ਖੂਬਸੂਰਤ ਬੱਕਰਾ।
ਬੱਕਰੇ ਦਾ ਜਿੱਦਾਂ
ਚੌੜੇ ਉਹਨਾਂ ਵੀਡੀਓ ਵਧੀਆ ਜੀ ਬਣਵਾ ਦੇ ਬਾਈ ਓਏ।
ਉਹ ਮੂਹਰੇ ਆ ਖੜੀਆਂ ਨਾ।
ਬਾਬਾ ਜੇ ਤਾਂ
ਜਿਹੜਾ ਤੁਸੀਂ ਆ ਜਾਓ।
ਲਓ ਬਾਈ, ਸ਼ੇਅਰ ਕਰ ਦੋ
ਵੇਚਣਾ ਹੈ, ਤੈਨੂੰ
ਹਾਂ।
ਕਰਾਂ ਦੱਬ ਕੇ।
ਇੱਕ ਲੱਖ ਦਸ।